ਬਹਾਦਰ ਪੰਜਾਬੀਓ, ਅੱਜ ਦੇਸ਼ ਦੇ ਸਤੱਤਰਵੇਂ ਗਣਤੰਤਰ ਦਿਵਸ ਤੇ ਮੈਂ ਸਾਰੇ ਪੰਜਾਬੀਆਂ ਨੂੰ ਤੇ ਦੇਸ਼ ਵਾਸੀਆਂ ਨੂੰ ਬਹੁਤ-ਬਹੁਤ ਵਧਾਈ ਦਿੰਦਾ ਹਾਂ। ਦੇਸ਼ ਦੇ ਆਜ਼ਾਦੀ ਦੇ ਸੰਘਰਸ਼ ਵਿੱਚ ਆਪਣੀਆਂ ਜਾਨਾਂ ਕੁਰਬਾਨ ਕਰਨ ਵਾਲੇ ਹਜ਼ਾਰਾਂ ਦੇਸ਼ ਭਗਤ ਸੂਰਵੀਰਾਂ ਨੂੰ ਸ਼ਰਧਾ ਤੇ ਸਤਿਕਾਰ ਭੇਟ ਕਰਦਾ। ਮੈਂ ਦੇਸ਼ ਦੀਆਂ ਤਿੰਨੇ ਸੈਨਾਵਾਂ ਦੇ ਬਹਾਦਰ ਜਵਾਨਾਂ ਨੂੰ ਵੀ ਸਲਾਮ ਕਰਦਾ ਹਾਂ, ਜੋ ਸਾਡੇ ਦੇਸ਼ ਦੀ ਪ੍ਰਭੂਸੱਤਾ, ਏਕਤਾ ਤੇ ਅਖੰਡਤਾ ਦੀ ਰਾਖੀ ਕਰ ਰਹੇ ਹਨ। ਸਾਲ ਉੱਨੀ ਸੌ ਪੰਜਾਹ ਦੇ ਵਿੱਚ ਅੱਜ ਦੇ ਦਿਨ ਸਾਡਾ ਸੰਵਿਧਾਨ ਲਾਗੂ ਹੋਇਆ ਸੀ। ਸਾਰੇ ਦੇਸ਼ ਵਾਸੀਆਂ ਲਈ ਇਹ ਬੜਾ ਖਾਸ ਦਿਨ ਹੈ। ਮੈਂ ਇਸ ਪਵਿੱਤਰ ਦਿਹਾੜੇ ਮੌਕੇ ਭਾਰਤੀ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਵਡਮੁੱਲੇ ਯੋਗਦਾਨ ਨੂੰ ਸਿਜਦਾ ਕਰਦਾ ਹਾਂ। ਸਮੂਹ ਪੰਜਾਬੀਆਂ ਨੂੰ ਇਸ ਗੱਲ ਦਾ ਮਾਣ ਹੈ ਕਿ ਆਜ਼ਾਦੀ ਸੰਘਰਸ਼ ਵਿੱਚ ਸਭ ਤੋਂ ਵੱਧ ਕੁਰਬਾਨੀਆਂ ਪੰਜਾਬੀ ਯੋਧਿਆਂ ਨੇ ਹੀ ਦਿੱਤੀਆਂ ਹਨ। ਜਬਰ ਜ਼ੁਲਮ ਦੇ ਵਿਰੁੱਧ ਡਟਣ ਦੀ ਪ੍ਰੇਰਣਾ ਸਾਡੇ ਗੁਰੂ ਸਾਹਿਬਾਨ ਨੇ ਪੰਜਾਬੀਆਂ ਨੂੰ ਗੁੜ੍ਹਤੀ ਵਿੱਚ ਦਿੱਤੀ ਹੈ। ਕੂਕਾ ਲਹਿਰ, ਬੱਬਰ ਅਕਾਲੀ ਲਹਿਰ, ਗਦਰ ਲਹਿਰ, ਕਾਮਾਗਾਟਾ ਮਾਰੂ, ਪਗੜੀ ਸੰਭਾਲ ਜੱਟਾ ਅਤੇ ਪਰਜਾ ਮੰਡਲ ਵਰਗੀਆਂ ਜਿੰਨੀਆਂ ਵੀ ਲਹਿਰਾਂ ਹੋਈਆਂ, ਉਹ ਸੌ ਪਰਸੈਂਟ, ਸੌ ਫੀਸਦੀ ਪੰਜਾਬੀਆਂ ਨਾਲ ਸੰਬੰਧਿਤ ਨੇ ਤੇ ਸਾਰੀਆਂ ਪੰਜਾਬੀ ਲਹਿਰਾਂ ਸੀ। ਬਾਬਾ ਮਹਾਰਾਜ ਸਿੰਘ, ਬਾਬਾ ਰਾਮ ਸਿੰਘ ਜੀ, ਸ਼ਹੀਦ ਭਗਤ ਸਿੰਘ, ਸੁਖਦੇਵ, ਲਾਲਾ ਲਾਜਪਤ ਰਾਏ ਜੀ, ਸ਼ਹੀਦ ਊਧਮ ਸਿੰਘ, ਕਰਤਾਰ ਸਿੰਘ ਸਰਾਭਾ ਜੀ, ਮਦਨ ਲਾਲ ਢੀਂਗਰਾ ਜੀ, ਦੀਵਾਨ ਸਿੰਘ ਕਾਲੇ ਪਾਣੀ, ਸੇਵਾ ਸਿੰਘ ਜੀ ਠੀਕਰੀ ਵਾਲਾ ਅਤੇ ਹੋਰ ਅਜਿਹੇ ਸੈਂਕੜੇ ਯੋਧੇ ਨੇ ਜਿਨ੍ਹਾਂ ਨੇ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਅਤੇ ਲੋਕਾਂ ਦੇ ਹੱਕਾਂ ਵਾਸਤੇ ਲੜਾਈਆਂ ਲੜ ਕੇ ਇਤਿਹਾਸ ਰਚਿਆ। ਜਦੋਂ ਦੇਸ਼ ਦਾ ਬਟਵਾਰਾ ਹੋਇਆ ਤਾਂ ਸਭ ਤੋਂ ਵੱਧ ਮਾਰ ਵੀ ਪੰਜਾਬੀਆਂ ਨੂੰ ਹੀ ਝੱਲਣੀ ਪਈ, ਪਰ ਫਿਰ ਵੀ ਪੰਜਾਬ ਦੇ ਲੋਕਾਂ ਨੇ ਦੇਸ਼ ਦੀ ਤਰੱਕੀ ਦੇ ਵਿੱਚ ਮਿਸਾਲੀ ਯੋਗਦਾਨ ਪਾਇਆ।
ਦੇਸ਼ ਨੂੰ ਭੁੱਖਮਰੀ ਤੋਂ ਬਚਾਉਣ ਲਈ ਤੇ ਬਾਹਰੀ ਹਮਲਿਆਂ ਤੋਂ ਰਾਖੀ ਕਰਨ ਲਈ ਪੰਜਾਬੀ ਹਮੇਸ਼ਾ ਸਭ ਤੋਂ ਮੋਹਰੀ ਰਹੇ ਨੇ। ਅੱਜ ਦੇਸ਼ ਦੇ ਅਨਾਜ ਦੇ ਭੰਡਾਰ ਦੇ ਵਿੱਚ ਸੱਠ ਫੀਸਦੀ ਯੋਗਦਾਨ punjab ਦਾ ਹੈ। ਪਿਛਲੇ ਸਾਲ ਭਾਰੀ ਹੜ੍ਹ ਆਏ, ਇਤਿਹਾਸ ਦੇ ਵਿੱਚ ਇੰਨੇ ਭਾਰੀ ਹੜ੍ਹ ਕਦੇ punjab 'ਚ ਦੇਖਣ ਨੂੰ ਮਿਲੇ ਨਹੀਂ। ਜੇ ਕੋਈ ਹੋਰ ਸੂਬਾ ਹੁੰਦਾ, ਜੇ ਕੋਈ ਹੋਰ ਸਟੇਟ ਹੁੰਦੀ, ਤਾਂ ਸ਼ਾਇਦ ਕਈ ਸਾਲ ਉਹ ਸਟੇਟ ਨੂੰ ਇਹਨਾਂ ਹੜ੍ਹਾਂ ਦੀ ਮਾਰ ਚੋਂ ਉੱਭਰਨ ਵਾਸਤੇ ਲੱਗ ਜਾਂਦੇ। ਪਰ ਇਹ ਪੰਜਾਬੀਆਂ ਦਾ ਇੱਕ ਦੂਜੇ ਨੂੰ ਸਹਾਰਾ ਦੇਣ ਦਾ, ਇੱਕ ਦੂਜੇ ਦੀ ਬਾਂਹ ਫੜਨ ਦਾ, ਇੱਕ ਦੂਜੇ ਨੂੰ ਸੰਕਟ ਦੇ ਵਿੱਚ ਹੌਸਲਾ ਦੇਣ ਦਾ ਇੱਕ ਜਜ਼ਬਾ ਹੀ ਹੈ, ਜਿਨੇ punjab ਨੂੰ ਇੰਨੇ ਭਾਰੀ ਹੜ੍ਹਾਂ ਦੇ ਬਾਵਜੂਦ ਦਿਨਾਂ ਵਿੱਚ ਨਹੀਂ, ਮਹੀਨਿਆਂ ਵਿੱਚ ਨਹੀਂ, ਸਾਲਾਂ ਵਿੱਚ ਨਹੀਂ, ਘੰਟਿਆਂ ਦੇ ਵਿੱਚ ਦੁਬਾਰਾ ਖੜਾ ਕਰਤਾ punjab ਨੂੰ। ਮੈਂ ਜਿੰਨੇ ਵੀ ਐਨਜੀਓਜ਼, ਨੌਜਵਾਨ ਜਾਂ ਉਹ ਸੇਵਾਦਾਰ ਜਿਨ੍ਹਾਂ ਨੇ ਹੜ੍ਹਾਂ ਦੇ ਸੰਕਟ ਦੇ ਵਿੱਚ ਕਿਸੇ ਵੀ ਕਿਸਮ ਦਾ ਯੋਗਦਾਨ ਪਾਇਆ, ਮੈਂ ਉਹਨਾਂ ਸਾਰਿਆਂ ਨੂੰ ਅੱਜ ਦੇ ਇਸ ਗਣਤੰਤਰ ਦਿਵਸ ਤੇ ਸਲਾਮ ਕਰਦਾ, ਮੈਂ ਉਹਨਾਂ ਨੂੰ ਸਲੂਟ ਕਰਦਾ। ਮੈਂ ਮਾਣ ਨਾਲ ਕਹਿ ਸਕਦਾ ਕਿ ਇੰਨੇ ਭਾਰੀ ਹੜ੍ਹਾਂ ਦੇ ਬਾਵਜੂਦ ਵੀ punjab ਨੇ ਇੱਕ ਸੌ ਛਪੰਜਾ ਲੱਖ ਮੀਟ੍ਰਿਕ ਟਨ ਚੌਲ ਜਿਹੜੇ ਉਹ ਦੇਸ਼ ਦੇ ਅਨਾਜ ਦੇ ਭੰਡਾਰ ਦੇ ਵਿੱਚ ਦਿੱਤੇ। ਇੰਨੇ ਫਸਲਾਂ ਦੇ ਮਾਰ ਦੇ ਬਾਵਜੂਦ ਵੀ। ਇਸੇ ਕਰਕੇ ਦੇਸ਼ ਪ੍ਰਤੀ punjab ਦੇ ਕਿਸਾਨਾਂ ਤੇ ਜਵਾਨਾਂ ਦੇ ਯੋਗਦਾਨ ਕਰਕੇ ਸਾਡੇ ਸੂਬੇ ਨੂੰ food bowl and sword arm of the nation ਕਿਹਾ ਜਾਂਦਾ ਹੈ। ਸਾਡੇ ਆਰਡੀਐਫ ਦੇ ਫੰਡ ਰੋਕੇ ਗਏ। ਉਹੀ ਸੰਵਿਧਾਨ ਜਿਸ ਦਾ ਅੱਜ ਆਪਾਂ ਦਿਨ ਮਨਾ ਰਹੇ ਹਾਂ, ਉਸੇ ਸੰਵਿਧਾਨ ਦੇ ਵਿੱਚ ਸਾਰੀਆਂ ਸਟੇਟਾਂ ਦੇ ਹੱਕ ਲਿਖੇ ਹੋਏ ਨੇ ਕਿ ਆਹ ਸਟੇਟਾਂ ਦੇ ਹੱਕ ਬਣਦੇ ਨੇ, ਆਹ ਮੁੱਢਲੀਆਂ ਸਹੂਲਤਾਂ ਨੇ, ਆਹ ਫੰਡਾਮੈਂਟਲ ਰਾਈਟਸ ਨੇ। ਫਿਰ ਵੀ ਸਾਨੂੰ ਆਪਣੇ ਹੱਕ ਲੈਣ ਲਈ ਸੰਘਰਸ਼ ਕਰਨਾ ਪੈਂਦਾ। ਕੁਝ ਫੁੱਟ ਪਾਊ ਤਾਕਤਾਂ ਜਿਹੜੀਆਂ ਨੇ, ਉਹ ਝੂਠਾ ਪ੍ਰੋਪੇਗੈਂਡਾ ਕਰਕੇ punjab 'ਚ ਵੰਡੀਆਂ ਪਾਉਣ ਦੇ ਮਨਸੂਬੇ ਘੜ ਰਹੀਆਂ ਨੇ, ਪਰ ਇਹ ਮਨਸੂਬੇ ਪੰਜਾਬੀ ਕਦੇ ਵੀ ਸਫਲ ਨਹੀਂ ਹੋਣ ਦੇਣਗੇ। Punjab ਦੇ ਵਿੱਚ ਭਾਈਚਾਰਕ ਸਾਂਝ ਜਿਹੜੀ ਆ ਉਹ ਇੰਨੀ ਮਜ਼ਬੂਤ ਹੈ, ਬਹੁਤ ਵਾਰੀ ਇਹ ਸਾਂਝ ਨੂੰ ਤੋੜਨ ਵਾਸਤੇ ਗੋਲੀਆਂ ਵੀ ਚੱਲੀਆਂ, ਬੰਬ ਵੀ ਚੱਲੇ, ਪਰ ਇਹ ਸਾਂਝ ਨਹੀਂ ਟੁੱਟੀ। ਤਾਂ ਸਾਡਾ ਭਾਈਚਾਰਕ ਸਾਂਝ ਦਾ ਜਿਹੜਾ ਸੁਨੇਹਾ ਪੂਰੇ ਇਹੀ ਹੈ ਕਿ ਪੰਜਾਬੀ ਜਿਹੜੇ ਨੇ ਉਹ ਸਰਬੱਤ ਦਾ ਭਲਾ ਮੰਗਣ ਵਾਲੀ ਗੁਰਬਾਣੀ ਉਚਰਨ ਵਾਲੇ ਲੋਕ ਨੇ। ਲੱਖਾਂ ਸਪੀਕਰਾਂ ਚੋਂ ਅੱਜ ਵੀ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਦੇ ਗੁਰਬਾਣੀ ਜਿਹੜੀ ਹੈ ਉਹ ਗੂੰਜੀ ਹੋਣੀ। ਸੋ ਸੂਬੇ ਦਾ ਮਾਹੌਲ ਕਰਨ ਖਰਾਬ ਕਰਨ ਵਾਸਤੇ ਜੋ ਲੋਕ ਮਨਸੂਬੇ ਕੱਢ ਰਹੇ ਨੇ, ਆ ਜਿਹੜੇ ਗੈਂਗਸਟਰ, ਸਖਤ ਚੇਤਾਵਨੀ ਉਹਨਾਂ ਨੂੰ ਅੱਜ ਦਿੱਤੀ ਜਾਂਦੀ ਹੈ ਕਿ ਜੁਰਮ ਦੀ ਦੁਨੀਆ ਚੋਂ ਬਾਹਰ ਆ ਜਾਣ, ਨਹੀਂ ਤਾਂ ਗੰਭੀਰ ਨਤੀਜੇ ਭੁਗਤਣ ਵਾਸਤੇ ਤਿਆਰ ਰਹਿਣ। ਪੰਜਾਬ ਦੇ ਵਿੱਚ ਗੈਂਗਸਟਰਾਂ ਦੇ ਵਿਰੁੱਧ ਇੱਕ ਹਮਲਾ ਕੀਤਾ ਗਿਆ, ਵਾਰ ਕੀਤਾ ਗਿਆ। ਉਹਨਾਂ ਨੂੰ ਸ਼ਹਿ ਦੇਣ ਵਾਲੇ ਜਾਂ ਉਹਨਾਂ ਦੀ ਸਹਾਇਤਾ ਕਰਨ ਵਾਲੇ ਵੀ ਨਹੀਂ ਬਖਸ਼ੇ ਜਾਣਗੇ। ਕਾਨੂੰਨ ਭੰਗ ਕਰਨ ਵਾਲਿਆਂ ਨਾਲ ਕੋਈ ਲਿਹਾਜ਼ ਨਹੀਂ ਕੀਤਾ ਜਾਊਗਾ। ਮੈਂ ਸਮੁੱਚੇ ਪੰਜਾਬ ਵਾਸੀਆਂ ਨੂੰ ਸੂਬੇ ਦਾ ਮੁੱਖ ਮੰਤਰੀ ਹੋਣ ਦੇ ਨਾਤੇ ਯਕੀਨ ਦਿਵਾਉਣਾ ਕਿ ਸੂਬੇ 'ਚ ਅਮਨ, ਸ਼ਾਂਤੀ, ਏਕਤਾ ਤੇ ਭਾਈਚਾਰਕ ਸਾਂਝ ਨੂੰ ਹਰ ਕੀਮਤ ਤੇ ਕਾਇਮ ਰੱਖਿਆ ਜਾਵੇਗਾ। ਜੋ ਜੋ ਪਿਛਲੇ ਸਾਲਾਂ 'ਚ, ਪਿਛਲੇ ਦਿਨਾਂ 'ਚ ਸੂਬੇ ਦੀ ਤਰੱਕੀ ਵਾਸਤੇ ਕੰਮ ਹੋਏ ਨੇ, ਮੈਂ ਥੋੜਾ ਜਿਹਾ ਉਹਨਾਂ ਦਾ ਜ਼ਿਕਰ ਕਰਨਾ ਚਾਹੂੰਗਾ। ਯੁੱਧ ਨਸ਼ਿਆਂ ਵਿਰੁੱਧ, ਅਸੀਂ ਨਸ਼ਿਆਂ ਦੇ ਖਿਲਾਫ ਆਰ-ਪਾਰ ਦੀ ਲੜਾਈ ਲੜ ਰਹੇ ਹਾਂ। ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਲਈ ਸਪਲਾਈ ਲਾਈਨ ਤੋੜੀ ਗਈ, ਨਸ਼ਿਆਂ ਦੇ ਸੌਦਾਗਰ ਜੇਲ੍ਹ ਭੇਜੇ ਗਏ, ਨਸ਼ੇ ਤਸਕਰਾਂ ਨੇ ਜੋ ਨਜਾਇਜ਼ ਕਮਾਈਆਂ ਕਰਕੇ ਬਿਲਡਿੰਗਾਂ ਬਣਾਈਆਂ, ਪ੍ਰਾਪਰਟੀਆਂ ਬਣਾਈਆਂ, ਘਰ ਬਣਾਏ, ਉਹਨਾਂ ਤੇ ਬੁਲਡੋਜ਼ਰ ਚੱਲੇ ਤੇ ਚੱਲ ਰਹੇ ਨੇ। ਤੇ ਜਿਹੜੇ ਨਸ਼ਾ ਪੀੜਤ ਨੇ, ਜਿਹੜੇ ਉਹਨਾਂ ਦੀਆਂ ਚਾਲਾਂ ਦਾ ਸ਼ਿਕਾਰ ਹੋ ਗਏ, ਉਹਨਾਂ ਦੇ ਮੁੜ ਵਸੇਵੇ ਵਾਸਤੇ, ਉਹਨਾਂ ਦੇ ਇਲਾਜ ਵਾਸਤੇ ਸਪੈਸ਼ਲ ਪ੍ਰਬੰਧ ਕੀਤੇ ਜਾ ਰਹੇ ਨੇ। ਸਾਡਾ ਸੂਬਾ ਬਾਰਡਰ ਨਾਲ ਲੱਗਿਆ ਹੋਇਆ, ਪੰਜ ਸੌ ਬੱਤੀ ਕਿਲੋਮੀਟਰ ਸਾਡਾ ਪਾਕਿਸਤਾਨ ਦੇ ਨਾਲ ਬਾਰਡਰ ਸਾਂਝਾ ਹੈ। ਹਰ ਰੋਜ਼ ਉਧਰਲੇ ਪਾਸਿਓਂ ਕੋਈ ਨਾ ਕੋਈ ਗੈਰ ਸਮਾਜਿਕ ਗਤੀਵਿਧੀਆਂ ਦੇਖਣ ਨੂੰ ਮਿਲਦੀਆਂ ਨੇ। ਚਾਰ ਸੌ ਅਠਾਨਵੇਂ ਡਰੋਨ ਗਤੀਵਿਧੀਆਂ ਫੜੀਆਂ, ਦੋ ਸੌ ਛਪੰਜਾ ਡਰੋਨ ਬਰਾਮਦ ਕੀਤੇ। ਸਰਹੱਦ ਪਾਰ ਤੋਂ ਡਰੋਨ ਰੋਕਣ ਵਾਸਤੇ ਤਿੰਨ ਬਾਜ ਅੱਖ ਐਂਟੀ ਡਰੋਨ ਸਿਸਟਮ ਸਥਾਪਿਤ ਕੀਤੇ ਹੋਏ ਨੇ।
ਕਿਉਂਕਿ ਡਰੋਨ ਜਿਹੜੇ ਨੇ ਉਹਨਾਂ ਦੇ ਵਿੱਚ ਨਸ਼ਾ ਵੀ ਆਉਂਦਾ ਹੈ। ਜਿਹੜਾ ਵੀ ਨਾਗਰਿਕ ਆਪਣੇ ਪਿੰਡ ਨੂੰ ਨਸ਼ਿਆਂ ਵਿਰੁੱਧ ਜੰਗ 'ਚ ਸ਼ਾਮਲ ਕਰਨਾ ਚਾਹੁੰਦਾ ਹੈ, ਉਹਦੇ ਵਾਸਤੇ ਅਠਾਨਵੇਂ ਨੌ ਸੌ ਇਕਾਨਵੇਂ double zero double zero two nine eight nine nine one zero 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 two number ਤੇ ਮਿਸ ਕਾਲ ਕਰਕੇ ਉਹ ਰਜਿਸਟਰ ਹੋ ਸਕਦਾ ਹੈ। ਮੇਰੀ ਨਿਗਰਾਨੀ ਵਾਲੀ ਟੀਮ ਜਿਹੜੀ ਹੈ ਉਹ ਰਜਿਸਟਰਡ ਹੋਏ ਵਿਅਕਤੀਆਂ ਤੱਕ ਖੁਦ ਪਹੁੰਚ ਕਰੂਗੀ, ਤਾਂ ਕਿ ਆਪਾਂ ਇਹਨੂੰ ਲੋਕ ਲਹਿਰ ਬਣਾ ਕੇ ਆਪਣੇ ਸੂਬੇ ਨੂੰ ਨਸ਼ਾ ਮੁਕਤ ਬਣਾ ਸਕੀਏ। ਪਿੰਡ ਤੇ ਵਾਰਡਾਂ 'ਚ ਨਸ਼ਿਆਂ ਦੇ ਖਾਤਮੇ ਵਾਸਤੇ ਡਿਫੈਂਸ ਕਮੇਟੀਆਂ ਬਣਾਈਆਂ ਗਈਆਂ ਨੇ। ਨਸ਼ੇ 'ਚੋਂ ਬਾਹਰ ਕੱਢਣ ਵਾਲੇ ਵਿਅਕਤੀਆਂ ਨੂੰ ਪਿੰਡਾਂ ਦੇ ਪਹਿਰੇਦਾਰ ਤੇ ਸੂਰਮਿਆਂ ਦੇ ਦਰਜੇ ਦਿੱਤੇ ਜਾਣਗੇ। ਸੋ ਸਿਹਤਯਾਬ ਜਿਹੜੇ ਹੋ ਗਏ ਨਸ਼ਾ ਛੱਡ ਕੇ, ਉਹਨਾਂ ਨੂੰ ਹੁਨਰਮੰਦ ਬਣਾਉਣ ਵਾਸਤੇ ਸਿਖਲਾਈ ਵੀ ਸਕਿੱਲ ਡਿਵੈਲਪਮੈਂਟ ਦੇ ਅੰਤਰਗਤ ਦਿੱਤੀ ਜਾ ਰਹੀ ਹੈ, ਤਾਂ ਕਿ ਉਹ ਇਹ ਮਹਿਸੂਸ ਨਾ ਕਰਨ ਕਿ ਸ਼ਾਇਦ ਅਸੀਂ ਸਮਾਜ ਤੋਂ ਘਟ ਗਏ। ਤੇ ਖੇਡਾਂ ਵਾਸਤੇ ਤਾਂ ਕਿ ਉਹਨਾਂ ਬੱਚਿਆਂ ਨੂੰ ਜਾਂ ਸਾਡੇ ਨੌਜਵਾਨਾਂ ਨੂੰ ਇੱਧਰ ਉੱਧਰ ਜਿਹੜੀ ਸੋਚ ਭਟਕਾਉਣ ਤੋਂ ਰੋਕਣ ਲਈ ਖੇਡਾਂ ਵੱਲ ਪ੍ਰੇਰਿਤ ਕੀਤਾ ਜਾਵੇ। ਪੰਜਾਬ 'ਚ ਤਿੰਨ ਹਜ਼ਾਰ ਤਰਾਸੀ ਪੇਂਡੂ ਖੇਡ ਮੈਦਾਨ ਤਿਆਰ ਕੀਤੇ ਜਾ ਰਹੇ ਨੇ ਤੇ ਖੇਡਾਂ ਵਤਨ ਪੰਜਾਬ ਦੀਆਂ ਦੇ ਵਿੱਚ ਤਿੰਨ ਤਿੰਨ ਪੀੜ੍ਹੀਆਂ ਜਿਹੜੀਆਂ ਇੱਕੋ ਗਰਾਊਂਡ 'ਚ ਖੇਡ ਰਹੀਆਂ ਨੇ। ਪੋਤਾ ਵੀ ਉਸੇ ਗਰਾਊਂਡ 'ਚ, ਦਾਦਾ ਵੀ ਉਸੇ ਗਰਾਊਂਡ 'ਚ ਤੇ ਉਸ ਪੋਤੇ ਦਾ ਜਿਹੜਾ ਬਾਪੂ ਹੈ ਉਹ ਵੀ ਉਸੇ ਗਰਾਊਂਡ 'ਚ। ਤਿੰਨ ਤਿੰਨ ਪੀੜ੍ਹੀਆਂ ਇੱਕੋ ਗਰਾਊਂਡ 'ਚ ਖੇਡ ਰਹੀਆਂ ਨੇ ਤੇ ਬਹੁਤ ਸਾਰੀਆਂ ਮੱਲਾਂ ਵੀ ਮਾਰ ਰਹੇ ਨੇ। ਸਾਡੇ ਬੱਚੇ ਖੇਡਾਂ ਦੇ ਵਿੱਚ ਬਹੁਤ ਅੱਗੇ ਵਧ ਰਹੇ। ਜੇ ਸਿਹਤ ਦੀ ਗੱਲ ਕਰੀਏ ਤਾਂ ਹੁਣੇ-ਹੁਣੇ punjab ਨੂੰ ਤੰਦਰੁਸਤ ਰੱਖਣ ਵਾਸਤੇ punjab ਦੇ ਸਾਰੇ ਪੈਂਹਠ ਲੱਖ ਪਰਿਵਾਰਾਂ ਨੂੰ ਦਸ ਲੱਖ ਰੁਪਏ ਤੱਕ ਦਾ ਜਿਹੜਾ ਜੀਵਨ ਬੀਮਾ ਸਕੀਮ ਹੈ ਉਹਦੇ ਅੰਤਰਗਤ ਰਜਿਸਟਰ ਕੀਤਾ ਜਾ ਰਿਹਾ ਹੈ। ਪਹਿਲੀ ਵਾਰ ਹੋਇਆ ਕਿ ਸਿਹਤ ਕਾਰਡ ਬਣਾਉਣ ਲਈ ਆਮਦਨ ਦੀ ਸ਼ਰਤ ਖਤਮ ਕਰਤੀ। ਸਰਕਾਰੀ ਮੁਲਾਜ਼ਮ ਜਾਂ ਫਿਰ ਪੈਨਸ਼ਨਰ ਵੀ ਇਸ ਸਕੀਮ ਦੇ ਅੰਤਰਗਤ ਆਪਣਾ ਕਾਰਡ ਬਣਾਉਣਗੇ। ਦਸ ਲੱਖ ਰੁਪਈਆ ਇੱਕ ਸਾਲ ਦਾ ਉਹਦੇ ਅੰਤਰਗਤ ਉਹਨਾਂ ਦੇ ਪਰਿਵਾਰ ਦਾ, ਜੇ ਰੱਬ ਨਾ ਕਰੇ ਕੋਈ ਬਿਮਾਰੀ ਆਵੇ ਤਾਂ ਇਲਾਜ ਹੋਊਗਾ, ਜਿਹਦੇ ਵਿੱਚ ਵੱਡੇ ਵੱਡੇ ਪ੍ਰਾਈਵੇਟ ਹਸਪਤਾਲ ਤੇ ਸਾਰੇ ਸਰਕਾਰੀ ਹਸਪਤਾਲ ਸ਼ਾਮਿਲ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਇਹਦੇ ਬਾਰੇ ਡਿਟੇਲ ਨਾਲ, ਵਿਸਥਾਰ ਨਾਲ ਤੁਹਾਨੂੰ ਜਾਣਕਾਰੀ ਦਿੱਤੀ ਜਾਊ।
ਅੱਠ ਸੌ ਇਕਿਆਸੀ ਆਮ ਆਦਮੀ ਕਲੀਨਿਕ ਚੱਲ ਰਹੇ ਨੇ ਤੇ ਆਉਣ ਵਾਲੇ ਦਿਨਾਂ 'ਚ ਲਗਭਗ ਡੇਢ ਸੌ ਹੋਰ ਤਿਆਰ ਨੇ, ਹਜ਼ਾਰ ਦਾ ਅੰਕੜਾ ਜਲਦੀ ਛੂ ਲਾਂਗੇ। ਪੰਜਾਬ ਦੇ ਲਗਭਗ ਨੱਬੇ ਫੀਸਦੀ ਘਰਾਂ ਨੂੰ ਬਿਜਲੀ ਦਾ ਬਿੱਲ ਨਹੀਂ ਆ ਰਿਹਾ। ਇਹ ਬੜੀ ਵੱਡੀ ਸਮੱਸਿਆ ਸੀ। ਇੱਕ ਵਾਰੀ ਬਿਜਲੀ ਦਾ ਬਿੱਲ ਨਾ ਭਰਿਆ ਗਿਆ ਤਾਂ ਅਗਲੀ ਵਾਰ ਜੁਰਮਾਨਾ ਕਈ ਗੁਣਾ ਹੋ ਕੇ ਕਈ ਵਾਰੀ ਇੰਨੀ ਜ਼ਿਆਦਾ ਰਕਮ ਬਣ ਜਾਂਦੀ ਸੀ ਜੁਰਮਾਨਾ ਪਾ ਪਾ ਕੇ ਕਿ ਉਸ ਪਰਿਵਾਰ ਨੇ ਇੰਨੀ ਰਕਮ ਕਦੇ ਦੇਖੀ ਵੀ ਨਹੀਂ ਹੁੰਦੀ ਸੀ, ਗਿਣਨਾ ਤਾਂ ਛੱਡੋ। ਛੇ ਸੌ ਯੂਨਿਟ ਤੱਕ ਦੀ ਬਿਜਲੀ ਮਾਫ ਹੈ ਤੇ ਨੱਬੇ ਫੀਸਦੀ ਘਰਾਂ ਨੂੰ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ ਹੈ। ਔਰ ਇਹਦੇ ਵਿੱਚ ਵੀ ਸ਼ਰਤ ਕੋਈ ਨਹੀਂ, ਤੁਹਾਡਾ ਬਿਜਲੀ ਦਾ ਮੀਟਰ ਜਿਹੜਾ ਉਹ ਛੇ ਸੌ ਤੋਂ ਥੱਲੇ ਚਾਹੀਦਾ, ਭਾਵੇਂ ਤੁਹਾਡੇ ਏਸੀ ਲੱਗੇ ਘਰੇ, ਭਾਵੇਂ ਤੁਹਾਡੇ ਘਰ ਜਿੰਨੀ ਵੀ ਖਪਤ ਹੈ, ਕਿੰਨੇ ਕਿਲੋਵਾਟ ਦਾ ਵੀ ਤੁਹਾਡਾ ਲੋਡ ਹੈ, ਸਿਰਫ ਯੂਨਿਟ ਜਿਹੜੀ ਹੈ ਪੰਜ ਸੌ ਨੜਿਨਵੇਂ ਤੇ ਜੇ ਤੁਹਾਡਾ ਮੀਟਰ ਹੈ ਤਾਂ ਤੁਹਾਨੂੰ ਬਿਜਲੀ ਜਿਹੜੀ ਹੈ ਉਹ ਫ੍ਰੀ ਮਿਲੂਗੀ। ਤੇ ਝੋਨੇ ਦੇ ਸੀਜ਼ਨ ਵਾਸਤੇ ਖੇਤਾਂ ਵਾਲੀ ਬਿਜਲੀ ਅੱਠ ਘੰਟੇ ਨਿਰਵਿਘਨ। ਔਰ ਇਹਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਕਿ ਫਸਲਾਂ ਵਾਸਤੇ ਜਿਹੜੀ ਬਿਜਲੀ ਮਿਲ ਰਹੀ ਹੈ ਸਿੰਚਾਈ ਵਾਸਤੇ, ਜ਼ਿਆਦਾਤਰ ਪੰਜਾਬ ਦੇ ਇਲਾਕਿਆਂ 'ਚੋਂ ਦਿਨੇ ਮਿਲ ਰਹੀ ਹੈ। ਆਮ ਤੌਰ ਤੇ ਆਪਾਂ ਦੇਖਦੇ ਹਾਂ ਕਿ ਸਰਕਾਰੀ ਦਫ਼ਤਰਾਂ ਦਾ ਟਾਈਮ ਨੌ ਤੋਂ ਪੰਜ ਹੁੰਦਾ ਹੈ ਜਾਂ ਕਈ ਜਗ੍ਹਾ ਤੇ ਦਸ ਤੋਂ ਪੰਜ ਹੈ। ਕਈ ਵਾਰੀ ਮੌਸਮ ਮੁਤਾਬਕ ਅੱਠ ਤੋਂ ਚਾਰ ਵੀ ਹੋ ਜਾਂਦਾ ਹੈ। ਅੱਠ ਵਜੇ ਤੁਸੀਂ ਸੋਚੋ, ਜਿਸ ਵੇਲੇ ਆਪਾਂ ਹੀਟਰ ਲਾ ਕੇ ਦੋ ਦੋ ਤਿੰਨ ਤਿੰਨ ਰਜਾਈਆਂ ਬੱਚਿਆਂ ਦੇ ਉੱਤੇ ਦੇ ਕੇ ਘਰਾਂ 'ਚ ਸੁੱਤੇ ਪਏ ਹੁੰਨੇ ਆ, ਉਸ ਵੇਲੇ ਸਾਡਾ ਕਿਸਾਨ ਠੰਡੇ ਪਾਣੀ ਦੇ ਵਿੱਚ, ਜਿੱਥੇ ਕਿ ਉਹਦੇ ਹੱਥ ਪੈਰ ਨੀਲੇ ਹੁੰਦੇ ਜਾਂਦੇ ਨੇ, ਉੱਥੇ ਪਾਣੀ ਲਾ ਰਿਹਾ ਹੋਵੇ ਤੇ ਸਾਡਾ ਜਵਾਨ ਉਸ ਵੇਲੇ ਮਾਈਨਸ ਪੰਜਾਹ ਡਿਗਰੀ ਟੈਂਪਰੇਚਰ ਦੇ ਵਿੱਚ ਕਾਰਗਿਲ ਦੇ ਵਿੱਚ ਸਾਡੀ ਰੱਖਿਆ ਕਰ ਰਿਹਾ। ਜਵਾਨਾਂ ਦੀ ਰੱਖਿਆ ਬਿਲਕੁਲ ਵਾਜਬ ਹੈ, ਉਹਨਾਂ ਦੀ ਟ੍ਰੇਨਿੰਗ ਇਸ ਤਰੀਕੇ ਨਾਲ ਹੈ ਔਰ ਦੇਸ਼ ਦੇ ਦੁਸ਼ਮਣ ਦਾ ਕੋਈ ਟਾਈਮ ਨਹੀਂ ਕਿ ਉਹ ਕਦੋਂ ਹਮਲਾ ਕਰਦੇ ਜਾਂ ਕਦੋਂ ਉਹ ਕੋਈ ਛੇੜਛਾੜ ਕਰੇ। ਪਰ ਘੱਟੋ ਘੱਟ ਕਿਸਾਨਾਂ ਦੇ ਦਫ਼ਤਰ ਦਾ ਟਾਈਮ ਆਪਾਂ ਠੀਕ ਕਰ ਸਕਦੇ ਸੀ, ਉਹ ਆਪਣੇ ਹੱਥ 'ਚ ਹੈ। ਤਾਂ ਅਸੀਂ ਕਿਸਾਨਾਂ ਦੇ ਦਫ਼ਤਰ ਦਾ ਟਾਈਮ ਉਹ ਵੀ ਸਵੇਰੇ ਅੱਠ ਵਜੇ ਤੋਂ ਲੈ ਕੇ ਛੇ ਵਜੇ ਤੱਕ ਕਰਤਾ। ਜਦੋਂ ਮਰਜ਼ੀ ਦਿਨੇ ਜਾਓ, ਟਿਊਬਵੈੱਲ ਚਲਾਓ, ਫਸਲ ਨੂੰ ਪਾਣੀ ਲਾਓ, ਸ਼ਾਮ ਨੂੰ ਘਰੇ ਆ ਜਾਓ। ਮੈਨੂੰ ਬਹੁਤ ਸਾਰੀਆਂ ਵੀਡੀਓ ਆਈਆਂ। ਇੱਕ ਵੀਡੀਓ ਦੇ ਵਿੱਚ ਇੱਕ ਬਜ਼ੁਰਗ ਬੈਠੇ ਕਿਤੇ ਸੱਥ ਦੇ ਵਿੱਚ ਗੱਲਾਂ ਕਰ ਰਹੇ ਨੇ। ਉਹਦੇ ਵਿੱਚ ਕਹਿੰਦੇ ਕਿ ਬਹੁਤ ਸਾਲਾਂ ਬਾਅਦ, ਪਤਾ ਨਹੀਂ ਆਪਣੇ ਸੁਰਤ ਤੋਂ, ਹੋਸ਼ ਸੰਭਾਲਣ ਤੋਂ ਵੀ ਪਹਿਲਾਂ ਦੀਆਂ ਗੱਲਾਂ ਹੋਣਗੀਆਂ, ਕਿ ਬਹੁਤ ਸਾਲਾਂ ਬਾਅਦ ਦੋਨੋਂ ਡੰਗ ਦੀ ਰੋਟੀ ਸਵੇਰ ਦੀ ਤੇ ਸ਼ਾਮ ਦੀ ਘਰੇ ਖਾਣ ਲੱਗੇ ਆ। ਨਹੀਂ ਤਾਂ ਰਾਤ ਨੂੰ ਜਦ ਗਰਮੀਆਂ ਜਾਂਦੇ ਮੱਛਰ ਖਾ ਜਾਂਦਾ ਸੀ ਸਾਨੂੰ, ਸਰਦੀਆਂ ਜਾਂਦੇ ਤਾਂ ਸੱਪਾਂ ਦੀਆਂ ਸਿਰੀਆਂ ਮੱਧਦੇ ਜਾਂ ਠੰਡ ਦੇ ਵਿੱਚ ਮਰਦੇ ਸੀ। ਜੇ ਆਪਾਂ ਗੱਲ ਕਰੀਏ ਸਿੱਖਿਆ ਦੀ, ਮੇਰੇ ਸਾਹਮਣੇ ਪਿਆਰੇ ਪਿਆਰੇ ਬੱਚੇ ਬੈਠੇ ਆ। ਸਕੂਲ ਆਫ ਐਮੀਨੈਂਸ the parade we, parade ਦੇ ਵਿੱਚ ਬੱਚੇ ਸ਼ਾਮਲ ਨੇ। ਇੱਕ ਸੌ ਅਠਾਰਾਂ ਸਕੂਲ ਆਫ ਐਮੀਨੈਂਸ ਜਿਹੜੇ ਨੇ, ਉਹਨਾਂ ਦੀ ਸਥਾਪਨਾ ਕੀਤੀ ਜਾ ਰਹੀ ਹੈ। ਸਾਡੇ ਸਰਕਾਰੀ ਸਕੂਲਾਂ ਦੇ ਟੀਚਰਾਂ ਨੂੰ ਤੇ ਪ੍ਰਿੰਸੀਪਲਸ ਨੂੰ ਪੜ੍ਹਾਈ ਦੇ ਲੇਟੈਸਟ ਤਰੀਕੇ ਸਿਖਾਉਣ ਲਈ, ਕਿਉਂਕਿ ਪੜ੍ਹਾਈ ਕਰਾਉਣ ਦੇ ਤਰੀਕੇ ਬਦਲ ਗਏ। ਪਹਿਲਾਂ ਵਾਲਾ ਕੰਮ ਨਹੀਂ ਰਿਹਾ ਰੱਟਾ ਸਿਸਟਮ, ਪਹਿਲਾਂ ਵਾਲਾ ਕੰਮ ਨਹੀਂ ਰਿਹਾ ਰਫ ਕਾਪੀ, ਪਹਿਲਾਂ ਵਾਲਾ ਕੰਮ ਨਹੀਂ ਰਿਹਾ ਗਾਈਡਾਂ ਤੇ ਨਿਸ਼ਾਨੀਆਂ ਲਵਾ ਦਿਓ। ਪੜ੍ਹਾਈ ਦੇ ਤਰੀਕੇ ਬਦਲ ਗਏ। ਉਹਨਾਂ ਤਰੀਕਿਆਂ ਨੂੰ ਸਿਖਾਉਣ ਵਾਸਤੇ ਸਾਡੇ ਸਕੂਲ ਦੇ ਟੀਚਰਾਂ ਨੂੰ, ਕਾਬਲ ਪ੍ਰਿੰਸੀਪਲਸ, ਹੈਡਮਾਸਟਰਾਂ ਨੂੰ ਸਿੰਗਾਪੁਰ ਟ੍ਰੇਨਿੰਗ ਵਾਸਤੇ ਭੇਜਿਆ ਜਾ ਰਿਹਾ ਹੈ, ਆਈ I am Ahmedabad ਭੇਜਿਆ ਜਾ ਰਿਹਾ ਹੈ ਤੇ ਦੁਨੀਆ ਦੇ ਵਿੱਚ ਸਭ ਤੋਂ ਵਧੀਆ ਟ੍ਰੇਨਿੰਗ ਜਿਹੜੀਆਂ ਐਜੂਕੇਸ਼ਨ ਦੀਆਂ ਟ੍ਰੇਨਿੰਗ ਅਕੈਡਮੀਜ਼ ਵਾਲਾ ਦੇਸ਼ ਮੰਨਿਆ ਜਾਂਦਾ ਫਿਨਲੈਂਡ, ਫਿਨਲੈਂਡ ਉਹਨਾਂ ਬੱਚਿਆਂ ਨੂੰ ਭੇਜਿਆ ਜਾ ਰਿਹਾ, ਉਹਨਾਂ ਟੀਚਰਸ ਨੂੰ ਭੇਜਿਆ ਜਾ ਰਿਹਾ ਤਾਂ ਕਿ ਉਹ ਇੱਥੇ ਆ ਕੇ ਆਪਣੇ ਕੁਲੀਗਸ ਨੂੰ ਵੀ ਟ੍ਰੇਨ ਕਰਨ ਤੇ ਬੱਚਿਆਂ ਨੂੰ ਸਿੱਖਿਆ ਦੇਣ। ਆਮ ਤੌਰ ਤੇ ਜਦੋਂ ਅਸੀਂ ਜਾਂਦੇ ਸੀ ਤਾਂ ਲੋਕ ਕਹਿੰਦੇ ਸੀ ਸਾਡਾ ਸਕੂਲ ਜਿਹੜਾ ਉਹ ਅੱਠਵੀਂ ਦਾ, ਦਸਵੀਂ ਦਾ ਕਰ ਦਿਓ ਜੀ। ਮੈਂ ਪੁੱਛਦਾ ਸੀਗਾ ਦਸਵੀਂ ਵਾਲਾ ਸਕੂਲ ਕਿੰਨੀ ਦੂਰ ਹੈ? ਪੰਜ ਕਿਲੋਮੀਟਰ ਹੈ ਜੀ, ਛੇ ਕਿਲੋਮੀਟਰ ਹੈ ਜੀ, ਦਸ ਕਿਲੋਮੀਟਰ ਹੈ। ਪੰਜ ਕਿਲੋਮੀਟਰ ਤਾਂ ਦਸ ਕਿਲੋਮੀਟਰ ਵੀ ਬੱਚਿਆਂ ਨੂੰ ਕੋਈ ਸਾਧਨ ਹੈ ਨਹੀਂ ਜਾਣ ਦਾ, ਤਾਂ ਖਾਸ ਤੌਰ ਤੇ ਬੱਚਿਆਂ ਨੂੰ, ਹੁਸ਼ਿਆਰ ਬੱਚਿਆਂ ਨੂੰ ਵੀ ਜਿਹੜੇ ਪੜ੍ਹਨਾ ਚਾਹੁੰਦੀਆਂ, ਕੁਝ ਕਰਨਾ ਚਾਹੁੰਦੀਆਂ, ਉਹਨਾਂ ਨੂੰ ਵੀ ਮਾਪੇ ਜਿਹੜੇ ਨੇ ਸਕੂਲੋਂ ਇਸ ਕਰਕੇ ਹਟਾ ਲੈਂਦੇ ਕਿ ਸਾਨੂੰ ਐਜੂਕੇਸ਼ਨ ਨਾਲੋਂ ਇੱਜ਼ਤ ਪਿਆਰੀ ਹੈ, ਮਾਹੌਲ ਠੀਕ ਨਹੀਂ ਜੀ, ਕੱਲੀਆਂ ਕਿਵੇਂ ਜਾਣਗੀਆਂ। ਜਾਂ ਤਾਂ ਟਰਾਲੀਆਂ ਦੇ ਡਾਲਿਆਂ ਤੇ ਲੰਮ ਕੇ ਜਾਂਦੀਆਂ ਸੀ, ਬੱਸਾਂ ਦੇ ਜਾਲਾਂ ਤੇ ਲੰਮ ਕੇ ਜਾਂਦੀਆਂ ਸੀ, ਜਾਂ ਅਜਨਬੀਆਂ ਤੋਂ ਰਾਈਡ ਮੰਗਦੀਆਂ ਸੀ। ਤਾਂ ਅਸੀਂ ਬੱਸਾਂ ਦੀ ਸ਼ੁਰੂਆਤ ਕੀਤੀ ਹੈ ਪ੍ਰਾਈਵੇਟ ਸਕੂਲਾਂ ਵਾਂਗੂ ਸਰਕਾਰੀ ਸਕੂਲਾਂ ਵਿੱਚ ਵੀ ਬੱਸਾਂ ਲੈ ਕੇ ਜਾਣ। ਸਕੂਲ ਬਾਅਦ ਚ ਬਣਾ ਲਾਂਗੇ, ਪਹਿਲਾਂ ਇਮੀਡੀਏਟਲੀ ਬੱਚਿਆਂ ਦਾ ਕਰੀਅਰ ਜਿਹੜਾ ਉਹ 'ਚ ਕੋਈ ਰੁਕਾਵਟ ਨਾ ਆਵੇ, ਪੜ੍ਹਾਈ 'ਚ ਕੋਈ ਰੁਕਾਵਟ ਨਾ ਆਵੇ। ਇਸ ਵਕਤ ਦਸ ਹਜ਼ਾਰ ਤੋਂ ਵੱਧ ਬੱਚੀਆਂ ਸਾਡੀਆਂ ਉਹ ਆਪਣੇ ਪਿੰਡੋਂ ਦੂਸਰੇ ਸਕੂਲ ਜਾ ਕੇ ਵਾਪਸ ਪੜ੍ਹ ਕੇ ਆਉਂਦੀਆਂ ਨੇ ਬੱਸਾਂ ਰਾਹੀਂ।
ਸੋ ਮੈਂ ਅੱਜ ਫੇਰ ਦੇਸ਼ ਦੇ ਸਾਰੇ ਸ਼ਹੀਦਾਂ ਨੂੰ ਪ੍ਰਣਾਮ ਕਰਦਾ ਹੋਇਆ, ਜਿਨ੍ਹਾਂ ਨੇ ਸੁਪਨਾ ਲਿਆ ਸੀ ਕਿ ਆਜ਼ਾਦ ਦੇਸ਼ ਦੇ ਵਾਸੀ ਹੋਈਏ। ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਨੂੰ ਯਾਦ ਕਰਦੇ ਹੋਏ ਮੈਂ ਸ਼ਹੀਦ ਆਜ਼ਮ ਦੀਆਂ ਦੋ ਲਾਈਨਾਂ ਨਾਲ ਮੈਂ ਸਮਾਪਤੀ ਕਰੂੰਗਾ। ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਨੇ ਲਿਖਿਆ, ਇਸ਼ਕ ਕਰਨਾ ਸਬਕਾ ਪੈਦਾਇਸ਼ੀ ਹੱਕ ਹੈ, ਇਸ਼ਕ ਕਰਨਾ सबका पैदाइशी हक है, क्यों ना इस बार वतन की सरजमी को महबूब बना लिया जाए। ਆਓ ਆਪਣੇ ਦੇਸ਼ ਦੀ ਧਰਤੀ ਨੂੰ ਪਿਆਰ ਕਰੀਏ, ਇਸ ਸੋਹਣੇ ਦੇਸ਼ ਦੇ ਲੋਕਾਂ ਨੂੰ ਪਿਆਰ ਕਰੀਏ, ਇਸ ਦੇਸ਼ ਦੀ ਤਰੱਕੀ ਦੀ ਕਾਮਨਾ ਕਰੀਏ। ਮੈਂ ਸਾਰਿਆਂ ਨੂੰ ਅੱਜ ਦੇ ਗਣਤੰਤਰ ਦਿਵਸ ਦੇ ਮੌਕੇ ਤੇ ਬਹੁਤ ਬਹੁਤ ਵਧਾਈ ਵੀ ਦਿੰਦਾ ਤੇ ਆਉਣ ਵਾਲੇ ਦਿਨਾਂ ਦੀ ਕਾਮਨਾ ਕਰਦਾ, ਅਰਦਾਸ ਕਰਦਾ ਕਿ ਪੰਜਾਬ ਤਰੱਕੀਆਂ ਦੀਆਂ ਬੁਲੰਦੀਆਂ ਨੂੰ ਛੋਵੇ। ਸਾਡੇ ਪੰਜਾਬ ਦੇ ਜਿਹੜੇ ਵਾਸੀ ਨੇ ਉਹ ਹਰ ਫੀਲਡ ਦੇ ਵਿੱਚ ਮੱਲਾਂ ਮਾਰਨ ਤੇ ਪੰਜਾਬ ਜਿਹੜਾ ਫਿਰ ਦੁਬਾਰੇ ਰੰਗਲਾ ਪੰਜਾਬ ਬਣ ਕੇ ਦੇਸ਼ ਨੂੰ ਲੀਡ ਕਰੇ। ਜੇ ਪੰਜਾਬ ਨੰਬਰ ਇੱਕ ਬਣੂਗਾ ਤਾਂ ਦੇਸ਼ ਨੰਬਰ ਇੱਕ ਬਣੂਗਾ। ਬਹੁਤ ਬਹੁਤ ਵਧਾਈਆਂ। ਜੈ ਹਿੰਦ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ, ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਉਂਦੇ ਵਸਦੇ ਰਹੋ, ਤਰੱਕੀਆਂ ਕਰੋ। ਬਹਾਦਰ ਪੰਜਾਬੀਓ, ਅੱਜ ਦੇਸ਼ ਦੇ ਸਤੱਤਰਵੇਂ ਗਣਤੰਤਰ ਦਿਵਸ ਤੇ ਮੈਂ ਸਾਰੇ ਪੰਜਾਬੀਆਂ ਨੂੰ ਤੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ। ਦੇਸ਼ ਦੇ ਆਜ਼ਾਦੀ ਦੇ ਸੰਘਰਸ਼ ਵਿੱਚ ਆਪਣੀਆਂ ਜਾਨਾਂ ਕੁਰਬਾਨ ਕਰਨ ਵਾਲੇ ਹਜ਼ਾਰਾਂ ਦੇਸ਼ ਭਗਤ ਸੂਰਵੀਰਾਂ ਨੂੰ ਸ਼ਰਧਾ ਤੇ ਸਤਿਕਾਰ ਭੇਟ ਕਰਦਾ। ਮੈਂ ਦੇਸ਼ ਦੀਆਂ ਤਿੰਨੇ ਸੈਨਾਵਾਂ ਦੇ ਬਹਾਦਰ ਜਵਾਨਾਂ ਨੂੰ ਵੀ ਸਲਾਮ ਕਰਦਾ ਹਾਂ, ਜੋ ਸਾਡੇ ਦੇਸ਼ ਦੀ ਪ੍ਰਭੂਸੱਤਾ, ਏਕਤਾ ਤੇ ਅਖੰਡਤਾ ਦੀ ਰਾਖੀ ਕਰ ਰਹੇ ਹਨ। ਸਾਲ ਉੱਨੀ ਸੌ ਪੰਜਾਹ ਦੇ ਵਿੱਚ ਅੱਜ ਦੇ ਦਿਨ ਸਾਡਾ ਸੰਵਿਧਾਨ ਲਾਗੂ ਹੋਇਆ ਸੀ। ਸਾਰੇ ਦੇਸ਼ ਵਾਸੀਆਂ ਲਈ ਇਹ ਬੜਾ ਖਾਸ ਦਿਨ ਹੈ। ਮੈਂ ਇਸ ਪਵਿੱਤਰ ਦਿਹਾੜੇ ਮੌਕੇ ਭਾਰਤੀ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਵਡਮੁੱਲੇ ਯੋਗਦਾਨ ਨੂੰ ਸਿਜਦਾ ਕਰਦਾ ਹਾਂ।
ਸਮੂਹ ਪੰਜਾਬੀਆਂ ਨੂੰ ਇਸ ਗੱਲ ਦਾ ਮਾਣ ਹੈ ਕਿ ਆਜ਼ਾਦੀ ਸੰਘਰਸ਼ ਵਿੱਚ ਸਭ ਤੋਂ ਵੱਧ ਕੁਰਬਾਨੀਆਂ ਪੰਜਾਬੀ ਯੋਧਿਆਂ ਨੇ ਹੀ ਦਿੱਤੀਆਂ ਹਨ। ਜਬਰ ਜ਼ੁਲਮ ਦੇ ਵਿਰੁੱਧ ਡਟਣ ਦੀ ਪ੍ਰੇਰਣਾ ਸਾਡੇ ਗੁਰੂ ਸਾਹਿਬਾਨ ਨੇ ਪੰਜਾਬੀਆਂ ਨੂੰ ਗੁੜ੍ਹਤੀ ਵਿੱਚ ਦਿੱਤੀ ਹੈ। ਕੂਕਾ ਲਹਿਰ, ਬੱਬਰ ਅਕਾਲੀ ਲਹਿਰ, ਗਦਰ ਲਹਿਰ, ਕਾਮਾਗਾਟਾ ਮਾਰੂ, ਪਗੜੀ ਸੰਭਾਲ ਜੱਟਾ ਅਤੇ ਪਰਜਾ ਮੰਡਲ ਵਰਗੀਆਂ ਜਿੰਨੀਆਂ ਵੀ ਲਹਿਰਾਂ ਹੋਈਆਂ, ਉਹ ਸੌ ਪਰਸੈਂਟ, ਸੌ ਫੀਸਦੀ ਪੰਜਾਬੀਆਂ ਨਾਲ ਸੰਬੰਧਿਤ ਨੇ ਤੇ ਸਾਰੀਆਂ ਪੰਜਾਬੀ ਲਹਿਰਾਂ ਸੀ। ਬਾਬਾ ਮਹਾਰਾਜ ਸਿੰਘ, ਬਾਬਾ ਰਾਮ ਸਿੰਘ ਜੀ, ਸ਼ਹੀਦ ਭਗਤ ਸਿੰਘ, ਸੁਖਦੇਵ, ਲਾਲਾ ਲਾਜਪਤ ਰਾਏ ਜੀ, ਸ਼ਹੀਦ ਊਧਮ ਸਿੰਘ, ਕਰਤਾਰ ਸਿੰਘ ਸਰਾਭਾ ਜੀ, ਮਦਨ ਲਾਲ ਢੀਂਗਰਾ ਜੀ, ਦੀਵਾਨ ਸਿੰਘ ਕਾਲੇ ਪਾਣੀ, ਸੇਵਾ ਸਿੰਘ ਜੀ ਠੀਕਰੀ ਵਾਲਾ ਅਤੇ ਹੋਰ ਅਜਿਹੇ ਸੈਂਕੜੇ ਯੋਧੇ ਨੇ ਜਿਨ੍ਹਾਂ ਨੇ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਅਤੇ ਲੋਕਾਂ ਦੇ ਹੱਕਾਂ ਵਾਸਤੇ ਲੜਾਈਆਂ ਲੜ ਕੇ ਇਤਿਹਾਸ ਰਚਿਆ। ਜਦੋਂ ਦੇਸ਼ ਦਾ ਬਟਵਾਰਾ ਹੋਇਆ ਤਾਂ ਸਭ ਤੋਂ ਵੱਧ ਮਾਰ ਵੀ ਪੰਜਾਬੀਆਂ ਨੂੰ ਹੀ ਝੱਲਣੀ ਪਈ, ਪਰ ਫਿਰ ਵੀ ਪੰਜਾਬ ਦੇ ਲੋਕਾਂ ਨੇ ਦੇਸ਼ ਦੀ ਤਰੱਕੀ ਦੇ ਵਿੱਚ ਮਿਸਾਲੀ ਯੋਗਦਾਨ ਪਾਇਆ। ਦੇਸ਼ ਨੂੰ ਭੁੱਖਮਰੀ ਤੋਂ ਬਚਾਉਣ ਲਈ ਤੇ ਬਾਹਰੀ ਹਮਲਿਆਂ ਤੋਂ ਰਾਖੀ ਕਰਨ ਲਈ ਪੰਜਾਬੀ ਹਮੇਸ਼ਾ ਸਭ ਤੋਂ ਮੋਹਰੀ ਰਹੇ ਨੇ। ਅੱਜ ਦੇਸ਼ ਦੇ ਅਨਾਜ ਦੇ ਭੰਡਾਰ ਦੇ ਵਿੱਚ ਸੱਠ ਫੀਸਦੀ ਯੋਗਦਾਨ punjab ਦਾ ਹੈ। ਪਿਛਲੇ ਸਾਲ ਭਾਰੀ ਹੜ੍ਹ ਆਏ, ਇਤਿਹਾਸ ਦੇ ਵਿੱਚ ਇੰਨੇ ਭਾਰੀ ਹੜ੍ਹ ਕਦੇ punjab 'ਚ ਦੇਖਣ ਨੂੰ ਮਿਲੇ ਨਹੀਂ। ਜੇ ਕੋਈ ਹੋਰ ਸੂਬਾ ਹੁੰਦਾ, ਜੇ ਕੋਈ ਹੋਰ ਸਟੇਟ ਹੁੰਦੀ, ਤਾਂ ਸ਼ਾਇਦ ਕਈ ਸਾਲ ਉਹ ਸਟੇਟ ਨੂੰ ਇਹਨਾਂ ਹੜ੍ਹਾਂ ਦੀ ਮਾਰ ਚੋਂ ਉੱਭਰਨ ਵਾਸਤੇ ਲੱਗ ਜਾਂਦੇ। ਪਰ ਇਹ ਪੰਜਾਬੀਆਂ ਦਾ ਇੱਕ ਦੂਜੇ ਨੂੰ ਸਹਾਰਾ ਦੇਣ ਦਾ, ਇੱਕ ਦੂਜੇ ਦੀ ਬਾਂਹ ਫੜਨ ਦਾ, ਇੱਕ ਦੂਜੇ ਨੂੰ ਸੰਕਟ ਦੇ ਵਿੱਚ ਹੌਸਲਾ ਦੇਣ ਦਾ ਇੱਕ ਜਜ਼ਬਾ ਹੀ ਹੈ ਜਿਨੇ punjab ਨੂੰ ਇੰਨੇ ਭਾਰੀ ਹੜ੍ਹਾਂ ਦੇ ਬਾਵਜੂਦ ਦਿਨਾਂ ਵਿੱਚ ਨਹੀਂ, ਮਹੀਨਿਆਂ ਵਿੱਚ ਨਹੀਂ, ਸਾਲਾਂ ਵਿੱਚ ਨਹੀਂ, ਘੰਟਿਆਂ ਦੇ ਵਿੱਚ ਦੁਬਾਰਾ ਖੜਾ ਕਰਤਾ punjab ਨੂੰ। ਮੈਂ ਜਿੰਨੇ ਵੀ ਐਨਜੀਓਜ਼, ਨੌਜਵਾਨ ਜਾਂ ਉਹ ਸੇਵਾਦਾਰ ਜਿਨ੍ਹਾਂ ਨੇ ਹੜ੍ਹਾਂ ਦੇ ਸੰਕਟ ਦੇ ਵਿੱਚ ਕਿਸੇ ਵੀ ਕਿਸਮ ਦਾ ਯੋਗਦਾਨ ਪਾਇਆ, ਮੈਂ ਉਹਨਾਂ ਸਾਰਿਆਂ ਨੂੰ ਅੱਜ ਦੇ ਇਸ ਗਣਤੰਤਰ ਦਿਵਸ ਤੇ ਸਲਾਮ ਕਰਦਾ, ਮੈਂ ਉਹਨਾਂ ਨੂੰ ਸਲੂਟ ਕਰਦਾ।
ਮੈਂ ਮਾਣ ਨਾਲ ਕਹਿ ਸਕਦਾ ਕਿ ਇੰਨੇ ਭਾਰੀ ਹੜ੍ਹਾਂ ਦੇ ਬਾਵਜੂਦ ਵੀ punjab ਨੇ ਇੱਕ ਸੌ ਛਪੰਜਾ ਲੱਖ ਮੀਟ੍ਰਿਕ ਟਨ ਚੌਲ ਜਿਹੜੇ ਉਹ ਦੇਸ਼ ਦੇ ਅਨਾਜ ਦੇ ਭੰਡਾਰ ਦੇ ਵਿੱਚ ਦਿੱਤੇ। ਇੰਨੇ ਫਸਲਾਂ ਦੇ ਮਾਰ ਦੇ ਬਾਵਜੂਦ ਵੀ। ਇਸੇ ਕਰਕੇ ਦੇਸ਼ ਪ੍ਰਤੀ।